ਲਵਾ ਦਿੱਤੇ, ਸਾਂਝਾ ਨਾਂ ਦਿੱਤਾ। ਪਰ ਕੀਤਾ ਕੀ ਜਾਏ, ਅੱਜ ਅਸੀਂ ਉੱਥੇ ਹੀ ਫੇਰ ਫਸ ਗਏ ਹਾਂ। ਥੋੜਾ ਹੋਰ ਧਿਆਨ ਦਿਓ। ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਮਾਜ ਨੂੰ ਇਸ ਗੁਲਾਮੀ ਚੋਂ ਕੱਢਦਿਆਂ ਕੱਢਦਿਆਂ ਇਸ ਗੁਲਾਮੀ ਚੋਂ ਕੱਢਦਿਆਂ ਕੱਢਦਿਆਂ ਤਿੰਨ ਵਾਰ ਗ੍ਰਿਫਤਾਰ ਹੋਏ ਮਹਾਰਾਜ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਿੰਨ ਵਾਰ ਕੈਦ ਕੀਤਾ ਗਿਆ, ਤਿੰਨ ਵਾਰ। ਪਹਿਲੀ ਵਾਰ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਦੇ ਜਨਮ ਤੋਂ ਪਹਿਲਾਂ ਸੋਲਾਂ ਸੌ ਪੈਂਹਠ ਵਿੱਚ। ਦੂਜੀ ਵਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਆਗਰੇ ਤੋਂ। ਪਹਿਲੀ ਵਾਰੀ ਜਦੋਂ ਪੈਂਹਠ ਵਿੱਚ ਗ੍ਰਿਫਤਾਰ ਕੀਤਾ, ਜੀਂਦ ਦੇ ਨੇੜੇ ਹਰਿਆਣੇ 'ਚ ਧਮਤਾਨ ਤੋਂ ਕੀਤਾ ਸੀ। ਦੂਜੀ ਵਾਰ ਗ੍ਰਿਫਤਾਰ ਕੀਤਾ ਆਗਰੇ ਤੋਂ ਸੋਲਾਂ ਸੌ ਸੱਤਰ ਵਿੱਚ। ਤੀਜੀ ਵਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕੈਦ ਕੀਤਾ ਸ੍ਰੀ ਅਨੰਦਪੁਰ ਸਾਹਿਬ ਤੋਂ ਨਿਕਲਦਿਆਂ ਹੀ ਮਲਕਪੁਰ ਰੰਗੜਾਂ ਤੋਂ, ਤੀਜੀ ਵਾਰ ਸੋਲਾਂ ਸੌ ਪਝੱਤਰ ਵਿੱਚ ਜਦੋਂ ਮਹਾਰਾਜ ਦੀ ਸ਼ਹੀਦੀ ਹੋਈ ਹੈ। ਤਿੰਨ ਵਾਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕੀਤਾ, ਤਿੰਨ ਵਾਰ। ਜਰਾ ਕੁ ਆਪਣੀ ਸੁਰਤ ਤੇ ਜ਼ੋਰ ਪਾਓ, ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਿਉਂ ਕੀਤਾ ਜਾਂਦਾ ਹੈ? ਉਹ ਵੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ। ਤੀਜੀ ਵਾਰ ਜਦੋਂ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਤੀਜੀ ਵਾਰ ਸੋਲਾਂ ਸੌ ਪਝੱਤਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਉਹਨਾਂ ਦੇ ਤਿੰਨ ਮਹਾਨ ਸਿੱਖਾਂ ਨੂੰ, ਮੁਖੀ ਸਿੱਖਾਂ ਨੂੰ, ਇੱਕ ਨੂੰ ਆਰੇ ਨਾਲ ਚੀਰਿਆ, ਦੂਜੇ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾਈ, ਤੀਜੇ ਨੂੰ ਜਿਉਂਦੇ ਨੂੰ ਦੇਗ ਦੇ ਉਬਲਦੇ ਪਾਣੀ ਵਿੱਚ ਉਬਾਲ ਦਿੱਤਾ ਗਿਆ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਤਿੰਨਾਂ ਸਿੱਖਾਂ ਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਸ਼ਹਾਦਤ ਹੋਈ। ਤਾਂ ਮੈਂ ਬੇਨਤੀ ਕਰ ਰਿਹਾ ਸਾਂ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਪੜ੍ਹਦਿਆਂ ਤੁਸੀਂ ਜਰਾ ਕੁ ਆਪਣੀ ਸੁਰਤ ਨੂੰ ਕਾਇਮ ਕਰਿਓ। ਮਹਾਰਾਜ ਤਾਂ ਕਿਸੇ ਦਾ ਨੁਕਸਾਨ ਕੀਤਾ ਹੀ ਨਹੀਂ ਸੀ, ਮਹਾਰਾਜ ਨੇ ਕਿਸੇ ਨੂੰ ਮਾੜਾ ਸ਼ਬਦ ਵੀ ਨਹੀਂ ਕਿਹਾ। ਬਾਣੀ ਆਪਣੇ ਕੋਲ ਮੌਜੂਦ, ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਜੇ ਕਿਹਾ ਹੋਏਗਾ ਤਾਂ ਬਾਣੀ 'ਚ ਹੀ ਮੌਜੂਦ ਹੋਏਗਾ। ਬਾਣੀ ਮਹਾਰਾਜ ਦੀ ਹੈਗੀ ਆਪਣੇ ਕੋਲ। ਮਹਾਰਾਜ ਦੀ ਬਾਣੀ ਵਿੱਚ ਕੋਈ ਵੀ ਇਦਾਂ ਦਾ ਤੁਹਾਨੂੰ ਸ਼ਬਦ ਨਹੀਂ ਮਿਲਦਾ ਜਿਹੜਾ ਕਿਸੇ ਦੀ ਸ਼ਾਨ ਦੇ ਖਿਲਾਫ ਜਾਂਦਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਸੇ ਨੂੰ ਮਾੜੀ ਮੱਤ ਨਹੀਂ ਦਿੱਤੀ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲੋਕਾਂ ਉਜੜਦਿਆਂ ਨੂੰ ਵਸਾਇਆ, ਲੋਕਾਂ 'ਚ ਪਿਆਰ ਦੀ ਭਾਵਨਾ ਜਗਾਈ, ਨਫ਼ਰਤ ਨੂੰ ਘਟਾਇਆ, ਲੋਕਾਂ ਨੂੰ ਸਾਂਝੇ ਰੂਪ ਵਿੱਚ ਲੰਗਰ 'ਚ ਬੈਠਣ ਲਈ ਮਹਾਰਾਜ ਨੇ ਪ੍ਰੇਰਣਾ ਦਿੱਤੀ, ਸੰਗਤ ਵਿੱਚ ਬੈਠਣ ਦੀ ਪ੍ਰੇਰਣਾ ਦਿੱਤੀ। ਕੀ ਕੀਤਾ ਸੀ ਮਾੜਾ ਜੀ?
ਕਦੀ ਸਾਡਾ ਇਸ ਪਾਸੇ ਧਿਆਨ ਨਹੀਂ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਸਮਾਜ ਵਿੱਚ ਪਰਉਪਕਾਰ ਕਰ ਰਹੇ, ਚੰਗਾ ਕਰ ਰਹੇ ਨੇ। ਗੁਰੂ ਗਰੀਬ ਨਵਾਜ ਸਤਿਗੁਰੂ ਜੀ ਆਪਣਾ ਪਰਿਵਾਰ ਛੱਡ ਕੇ ਸਮਾਜ ਦੇ ਦੁੱਖੜੇ ਵੰਡਾ ਰਹੇ ਆ, ਲੋਕਾਂ ਕੋਲ ਜਾ ਰਹੇ, ਗੁਲਾਮੀ ਦੀਆਂ ਪਈਆਂ ਜੰਜੀਰਾਂ ਨੂੰ ਕੱਟ ਰਹੇ, ਭਰਮ ਭੁਲੇਖਿਆਂ ਨੂੰ ਕੱਢ ਰਹੇ ਆ। ਪਰ ਤਿੰਨ ਵਾਰ ਗ੍ਰਿਫਤਾਰੀ ਹੁੰਦੀ ਹੈ। ਕੀ ਕਾਰਨ ਹੋ ਸਕਦਾ? ਕਾਰਨ ਮੋਟਾ ਜਿਹਾ ਜੇ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂ ਤਾਂ ਇੱਕੋ ਹੀ ਮੋਟਾ ਜਿਹਾ ਕਾਰਨ ਨਜ਼ਰ ਆਉਂਦਾ ਹੈ। ਖਿਮਾ ਕਰਿਓ, ਜਿਹੜੇ ਰਾਜਨੀਤਿਕ ਲੋਕ ਹੈ ਨਾ, ਭਾਵੇਂ ਉਹ ਉਸ ਵੇਲੇ ਦੇ ਸੀ ਤੇ ਭਾਵੇਂ ਅੱਜ ਦੇ ਹੋਣ, ਮੈਂ ਅੱਜ ਵਾਲਿਆਂ ਨੂੰ ਅੱਜ ਵਾਲਿਆਂ ਨੂੰ ਵੀ ਉੱਥੇ ਹੀ ਰੱਖਦਾ, ਕਿਉਂਕਿ ਘਾਟੇ ਵੀ ਨਹੀਂ ਕਰਦੇ। ਇਹ ਰੰਗ ਰੁੰਗ ਬਦਲ ਲੈਂਦੇ ਨੇ। ਜੇ ਪੰਜਾਬ ਦੇ ਵਿੱਚ ਤੁਹਾਡਾ ਵਾਹ ਵਾਸਤਾ ਰਹਿੰਦਾ, ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋ, ਜੇ ਉੱਥੇ ਵੇਖਣਾ ਹੋਵੇ, ਇੱਥੇ ਤਾਂ ਮੈਨੂੰ ਤੁਹਾਡਾ ਪਤਾ ਨਹੀਂ, ਜੇ ਉੱਥੇ ਵੇਖਣਾ ਹੋਵੇ ਤੇ ਉੱਥੇ ਇਹ ਨਹੀਂ ਸਮਝ ਲੱਗਦੀ ਵੀ ਬੰਦਾ ਰਾਤ ਨੂੰ ਪੱਗ ਕੋਈ ਹੋਰ ਬੰਨੀ ਫਿਰਦਾ ਸੀ, ਸਵੇਰੇ ਹੋਰ ਬੰਨ ਲੈਂਦਾ। ਉਹ ਪੱਗ ਨਾਲ ਹੀ ਧੜਾ ਬਦਲ ਲੈਂਦਾ। ਪੱਗ ਦਾ ਰੰਗ ਬਦਲ ਗਿਆ, ਮਤਲਬ ਧੜਾ ਬਦਲ ਗਿਆ। ਸਿਰਫ ਰੰਗ ਬਦਲਣ ਨਾਲ ਧੜਾ ਨਹੀਂ ਬਦਲਦਾ, ਅੰਦਰ ਦਿਮਾਗ ਵੀ ਤੇ ਉਦਾਂ ਦਾ ਹੋਣਾ ਚਾਹੀਦਾ ਹੈ ਨਾ, ਉਹ ਸੋਚ ਵੀ ਤੇ ਹੋਣੀ ਚਾਹੀਦੀ ਹੈ ਨਾ, ਉਹ ਸੋਚ ਹੈ ਨਹੀਂ। ਮੈਂ ਬੇਨਤੀ ਕਰ ਰਿਹਾ ਸਾਂ, ਜਿਹੜੇ ਰਾਜਨੀਤਿਕ ਲੋਕ ਹੈ ਨਾ, ਇਹਨਾਂ ਦਾ ਅਸਲ 'ਚ ਕੋਈ ਧਰਮ ਨਹੀਂ ਹੁੰਦਾ, ਇਹਨਾਂ ਨੇ ਸਿਰਫ ਮਖੌਟੇ ਪਾਏ ਹੁੰਦੇ ਆ। ਰਾਜਨੀਤਿਕ ਲੋਕਾਂ ਨੂੰ ਭਾਵੇਂ ਉਦੋਂ ਵਾਲੇ ਸੀ ਭਾਵੇਂ ਅੱਜ ਵਾਲੇ, ਜਿੱਥੇ ਮਰਜ਼ੀ ਵੇਖ ਲਿਓ, ਬਾਕੀ ਜੇ ਬੁਰਾ ਮਨਾਉਣਾ ਤੁਸੀਂ ਮਨਾ ਵੀ ਲਿਓ, ਕੋਈ ਗੱਲ ਨਹੀਂ, ਪਰ ਰਾਜਨੀਤਿਕ ਲੋਕਾਂ ਨੂੰ ਇਹ ਗੱਲ ਬੜੀ ਫਿੱਟ ਆਉਂਦੀ ਹੈ ਕਿ ਲੋਕ ਲੜਦੇ ਰਹਿਣ, ਲੋਕ ਵੰਡੇ ਰਹਿਣ, ਲੋਕਾਂ ਦਾ ਕਾਂਟੋ ਕਲੇਸ਼ ਪਿਆ ਹੀ ਰਵੇ, ਲੋਕ ਮਰਦੇ ਰਹਿਣ, ਇੱਕ ਦੂਜੇ ਨੂੰ ਵੱਢਦੇ ਰਹਿਣ, ਇਹ ਇਹਨਾਂ ਨੂੰ ਬਹੁਤ ਫਿੱਟ ਆਉਂਦਾ ਹੈ। ਜੇ ਲੋਕ ਲੜਨਗੇ, ਲੋਕ ਆਪਸ ਵਿੱਚ ਮਰਨਗੇ, ਲੋਕ ਇੱਕ ਦੂਜੇ ਦੀ ਕਟਾ ਵੱਢੀ ਕਰਨਗੇ, ਇਹਨਾਂ ਦਾ ਦਾਅ ਲੱਗਾ ਰਹਿੰਦਾ। ਇਹਨਾਂ ਨੂੰ ਇਹ ਗੱਲ ਬਹੁਤ ਸੂਤਰ ਬੈਠਦੀ ਹੈ, ਆਪਣੇ ਸਿੰਘਾਸਨ, ਆਪਣੀਆਂ ਗੱਦੀਆਂ, ਆਪਣੀਆਂ ਕੁਰਸੀਆਂ ਸਲਾਮਤ ਰੱਖਣ ਲਈ ਲੋਕਾਂ ਨੂੰ ਲੜਾਓ, ਮਰਾਓ, ਲੋਕਾਂ ਦੇ ਵਿੱਚ ਨਫ਼ਰਤ ਬੀਜੋ, ਲੋਕਾਂ ਨੂੰ ਵੰਡ ਕੇ ਰੱਖੋ, ਪਾਟੇ ਰਹਿਣ, ਇੱਕ ਦੂਜੇ ਦੇ ਨੇੜੇ ਨਾ ਢੁਕਣ। ਪਰ ਗੁਰੂ ਘਰ ਲੋਕਾਂ ਨੂੰ ਸਾਂਝੇ ਰੂਪ ਵਿੱਚ ਇਕੱਠਿਆਂ ਕਰ ਰਿਹਾ ਸੀ। ਗੁਰੂ ਘਰ ਸਮਾਜ ਵਿੱਚੋਂ ਨਫ਼ਰਤ ਦੇ ਬੀਜ ਪੁੱਟ ਰਿਹਾ ਸੀ। ਬਸ ਆਹੀ ਕਾਰਨ ਹੈ, ਇਹੋ ਹੀ ਇੱਕ ਕਾਰਨ ਹੈ। ਤੁਸੀਂ ਗੁਰੂ ਤੇਗ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਇਤਿਹਾਸ ਪੜ੍ਹ ਲਿਓ।
ਗੁਰੂ ਅਰਜਨ ਸਾਹਿਬ ਤਾਂ ਕੁਝ ਵੀ ਮਾੜਾ ਨਹੀਂ ਸੀ ਕਰ ਰਹੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਿਸੇ ਦਾ ਨੁਕਸਾਨ ਨਹੀਂ ਕਰਦੇ, ਕਿਸੇ ਤੇ ਚੜ੍ਹਾਈ ਨਹੀਂ ਕਰਨੀ, ਕਿਸੇ ਤੇ ਹਮਲਾ ਨਹੀਂ ਕਰਨਾ। ਮਹਾਰਾਜ ਤਾਂ ਕੁਝ ਵੀ ਨਹੀਂ ਸੀ ਐਸਾ ਕਰ ਰਹੇ। ਗੁਰੂ ਸਾਹਿਬ ਤਾਂ ਉਜੜਿਆਂ ਨੂੰ ਵਸਾਉਣ ਲਈ ਨਗਰ ਵਸਾ ਰਹੇ ਸਨ। ਤੁਸੀਂ ਗੁਰੂ ਅਰਜਨ ਸਾਹਿਬ ਜੀ ਦਾ ਇਤਿਹਾਸ ਪੜ੍ਹ ਕੇ ਦੇਖਿਓ, ਉਹਨਾਂ ਨੇ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ ਜੀ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸ਼ਹਿਰ ਵਸਾਇਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਨਗਰ ਵਸਾਇਆ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖਡੂਰ ਸਾਹਿਬ ਨੂੰ ਸਵਾਰਿਆ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਅੰਮ੍ਰਿਤਸਰ ਦੀ ਹੋਰ ਸੰਭਾਲ ਕੀਤੀ, ਉੱਥੇ ਨਾਲ ਸ੍ਰੀ ਹਰਗੋਬਿੰਦਪੁਰਾ ਗੁਰਦਾਸਪੁਰ ਦੇ ਵਿੱਚ ਨਵਾਂ ਨਗਰ ਵਸਾਇਆ। ਗੁਰੂ ਅਰਜਨ ਸਾਹਿਬ ਜੀ ਨੇ ਤਰਨਤਾਰਨ ਨਗਰ ਵਸਾਇਆ। ਗੁਰੂ ਅਰਜਨ ਸਾਹਿਬ ਜੀ ਨੇ ਜਲੰਧਰ ਦੇ ਨੇੜੇ ਕਰਤਾਰਪੁਰ, ਦੋ ਕਰਤਾਰਪੁਰ ਹੈ ਜੀ, ਇੱਕ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਉਹ ਰਾਵੀ ਦੇ ਪਰਲੇ ਪਾਰ ਤੇ ਇੱਕ ਜਲੰਧਰ ਦੇ ਨੇੜੇ। ਇਹ ਜਿਹੜਾ ਜਲੰਧਰ ਦੇ ਨੇੜੇ ਇਹ ਨਵਾਂ ਨਗਰ ਗੁਰੂ ਅਰਜਨ ਸਾਹਿਬ ਨੇ ਵਸਾਇਆ। ਗੁਰੂ ਸਾਹਿਬ ਤਾਂ ਸਮਾਜ ਨੂੰ ਸੰਭਾਲਣ ਲਈ, ਸਮਾਜ ਦੀ ਯੋਗਤਾ ਨੂੰ ਸੰਭਾਲਣ ਲਈ ਲੋਕਾਂ ਨੂੰ ਵਸਾ ਰਹੇ ਆ, ਨਵੇਂ ਨਗਰਾਂ ਦੀ ਉਸਾਰੀ ਕਰ ਰਹੇ ਆ, ਸਾਂਝੇ ਲੰਗਰਾਂ ਦੀ ਵਿਵਸਥਾ ਕਰ ਰਹੇ ਆ। ਗੁਰੂ ਸਾਹਿਬ ਤਾਂ ਕਿਸੇ ਨਾਲ ਮਾੜਾ ਕਰਦੇ ਹੀ ਨਹੀਂ ਪਏ। ਦੱਸੋ, ਸਮਾਜ ਨੂੰ ਜੋੜਨਾ ਕੋਈ ਮਾੜੀ ਗੱਲ ਹੈ? ਪਾਪ ਹੈ? ਸਮਾਜ ਵਿੱਚੋਂ ਨਫ਼ਰਤ ਦੇ ਬੀਜ ਪੁੱਟਣੇ ਇਹ ਕੋਈ ਮਾੜੀ ਗੱਲ ਹੈ? ਲੋਕਾਂ ਦੇ ਭਰਮ ਭੇਦ ਮਿਟਾ ਕੇ ਲੋਕਾਂ ਨੂੰ ਇਕੱਠਿਆਂ ਕਰਨਾ ਇਹ ਕੋਈ ਗੁਨਾਹ ਹੈ? ਪਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਵੀ ਇਦਾਂ ਹੀ ਇਹ ਪੇਸ਼ ਆਏ, ਗੁਰੂ ਤੇਗ ਬਹਾਦਰ ਸਾਹਿਬ ਨਾਲ ਵੀ ਇਦਾਂ ਹੀ ਪੇਸ਼ ਆਏ। ਜੇ ਗੁਰੂ ਹਰਗੋਬਿੰਦ ਸਾਹਿਬ ਦਾ ਇਤਿਹਾਸ ਪੜ੍ਹੋਗੇ, ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਲੜਨੀਆਂ ਪਈਆਂ। ਜੰਗ ਮਹਾਰਾਜ ਨੇ ਨਹੀਂ ਛੇੜੀ, ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਵੀ ਜੰਗ ਨਹੀਂ ਕੀਤੀ, ਪਰ ਚਾਰ ਜੰਗਾਂ ਉਹਨਾਂ ਦੇ ਸਾਹਮਣੇ ਖੜੀਆਂ ਕੀਤੀਆਂ, ਜਿਹਦਾ ਜਵਾਬ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਨੂੰ ਦੇਣਾ ਪਿਆ। ਔਰ ਚਾਰਾਂ ਹੀ ਜੰਗਾਂ ਵਿੱਚ ਮਹਾਰਾਜ ਦੀ ਜਿੱਤ ਹੋਈ, ਚਾਰਾਂ ਹੀ ਜੰਗਾਂ ਵਿੱਚ। ਕਿਉਂਕਿ ਜਿਹੜੇ ਜੂਝਣ ਵਾਲੇ ਲੋਕ ਸਨ, ਜਿਹੜੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਫੌਜ ਵਿੱਚ ਸ਼ਾਮਲ ਹੋਣ ਵਾਲੇ ਲੋਕ ਨੇ, ਉਹਨਾਂ ਦੇ ਅੰਦਰ ਇਹ ਅਹਿਸਾਸ ਹੈ, ਉਹਨਾਂ ਦੇ ਅੰਦਰ ਇਹ ਭਾਵਨਾ ਹੈ, ਸ਼ਰਧਾ ਹੈ, ਪਿਆਰ ਹੈ ਕਿ ਸਾਡੇ ਕੀ ਹਾਲਾਤ ਸਨ, ਸਾਡੀ ਕੀ ਜ਼ਿੰਦਗੀ ਸੀ, ਸਾਡਾ ਕੀ ਰਹਿਣ ਸਹਿਣ ਸੀ। ਨਾ ਸਾਡੇ ਪੱਲੇ ਧਰਮ ਸੀ, ਨਾ ਸਾਡੇ ਪੱਲੇ ਸਮਾਜ ਦਾ ਕੋਈ ਚੰਗਾ ਰਹਿਣ ਸਹਿਣ ਸੀ। ਸਾਨੂੰ ਤਾਂ ਕੋਈ ਇਧਰੋਂ ਆਉਂਦਾ, ਇਧਰੋਂ ਮਾਰ ਕੇ ਜਾਂਦਾ, ਇਧਰੋਂ ਲੁੱਟ ਕੇ ਲੈ ਜਾਂਦਾ, ਇਧਰੋਂ ਦੀ ਸਿਰ ਤੇ ਪੈਰ ਰੱਖ ਕੇ ਅੱਗੇ ਲੰਘ ਜਾਂਦਾ। ਸਾਡਾ ਤਾਂ ਹਾਲ ਹੀ ਇਹ ਹੋਇਆ ਪਿਆ ਸੀ।
ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਗਵਾਈ ਵਿੱਚ ਲੜਨ ਵਾਲਿਆਂ ਦੇ ਅੰਦਰ ਇਹ ਅਹਿਸਾਸ ਸੀ ਕਿ ਜੇ ਸਾਨੂੰ ਜਿਉਣ ਜੋਗੇ ਕੀਤਾ ਹੈ, ਜੇ ਸਾਡੀਆਂ ਧੌਣਾਂ ਸਿੱਧੀਆਂ ਹੋਈਆਂ ਨੇ, ਜੇ ਸਾਡੇ 'ਚ ਅਣਖ ਬਹਾਦਰੀ ਦੀ ਇਹ ਚਿਣਗ ਜਾਗੀ ਹੈ, ਜੇ ਸਾਨੂੰ ਘੋੜਿਆਂ ਤੇ ਸਵਾਰ ਹੋਣ ਯੋਗ ਬਣਾਇਆ ਹੈ, ਜੇ ਸਾਨੂੰ ਸ਼ਸਤਰ ਚੁੱਕਣ ਦੇ ਯੋਗ ਬਣਾਇਆ ਹੈ, ਤੇ ਉਹ ਗੁਰੂ ਨਾਨਕ ਸਾਹਿਬ ਦੇ ਘਰ ਨੇ ਬਣਾਇਆ। ਇਸ ਅਹਿਸਾਸ ਨੂੰ ਲੈ ਕੇ ਉਹ ਲੜਦੇ ਰਹੇ ਔਰ ਉਹ ਜਿੱਤਦੇ ਰਹੇ। ਮੈਂ ਬੇਨਤੀ ਕਰ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤਿੰਨ ਵਾਰ ਗ੍ਰਿਫਤਾਰ ਹੋਏ, ਤਿੰਨ ਵਾਰ। ਜਿਹੜੀ ਦੂਜੀ ਗ੍ਰਿਫਤਾਰੀ ਹੈ ਨਾ, ਸੋਲਾਂ ਸੌ ਸੱਤਰ ਵਾਲੀ, ਆਗਰੇ ਤੋਂ ਜਿਹੜੀ ਹੋਈ, ਮਹਾਰਾਜ ਉਦੋਂ ਪ੍ਰਚਾਰ ਤੋਂ ਵਾਪਸ ਮੁੜ ਰਹੇ ਸਨ, ਉਧਰੋਂ ਢਾਕੇ ਵਾਲੇ ਪਾਸਿਓਂ, ਅਸਾਮ ਵਾਲੇ ਪਾਸਿਓਂ, ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਇੱਕ ਬੜੀ ਵੱਡੀ ਮੁਸ਼ਕਲ ਆਈ। ਉਹ ਮੁਸ਼ਕਲ ਇਹ ਸੀ ਕਿ ਸ਼ਾਹਜਹਾਨ ਦੇ ਜ਼ਮਾਨੇ ਤੋਂ, ਔਰੰਗਜ਼ੇਬ ਦਾ ਜਿਹੜਾ ਪਿਓ ਸੀ ਸ਼ਾਹਜਹਾਨ, ਸ਼ਾਹਜਹਾਨ ਦੇ ਜ਼ਮਾਨੇ ਤੋਂ ਅਸਾਮ ਦੇ ਵਿੱਚ ਇੱਕ ਕਬੀਲਾ ਸੀ ਅਹੋਮ। ਚੇਤਾ ਰੱਖਿਓ ਜੀ, ਅਹੋਮ ਇੱਕ ਕਬੀਲਾ ਸੀ ਅਸਾਮ ਵਿੱਚ। ਅਹੋਮ ਵਾਲਿਆਂ ਦਾ ਉੱਥੇ ਆਪਣਾ ਰਾਜ ਸੀ ਤੇ ਔਰੰਗਜ਼ੇਬ ਦੇ ਵੇਲੇ ਵੀ ਔਰ ਔਰੰਗਜ਼ੇਬ ਦੇ ਪਿਓ ਦੇ ਵੇਲੇ ਵੀ, ਸ਼ਾਹਜਹਾਨ ਦੇ ਵੇਲੇ ਵੀ, ਇਹ ਪੂਰਾ ਹੀ ਅੱਡੀ ਚੋਟੀ ਦਾ ਜ਼ੋਰ ਲੱਗਾ ਰਿਹਾ ਕਿ ਕਿਸੇ ਤਰੀਕੇ ਨਾਲ ਇਸ ਅਹੋਮ ਕਬੀਲੇ ਨੂੰ ਵੀ ਕਾਬੂ ਕੀਤਾ ਜਾਏ। ਪਰ ਉਹ ਲੜਦੇ ਹੀ ਆ ਰਹੇ ਸਨ, ਮੁਗਲ ਹਕੂਮਤ ਦੇ ਪੈਰ ਨਹੀਂ ਸਨ ਲੱਗਦੇ, ਖੂਨ ਡੁੱਲ ਰਿਹਾ ਸੀ ਲਗਾਤਾਰ, ਉਥੇ ਇਹ ਘਾਣ ਹੋ ਰਿਹਾ ਸੀ। ਰਾਜਾ ਰਾਮ ਸਿੰਘ ਇੱਕ ਰਾਜਪੂਤ ਹੈ ਜਿਹੜਾ ਗੁਰੂ ਘਰ ਦਾ ਬਹੁਤ ਨੇੜੇ ਦਾ ਸ਼ਰਧਾਲੂ ਹੈ। ਔਰੰਗਜ਼ੇਬ ਨੇ ਇੱਕ ਗਲਤੀ ਉਹਦੇ ਕੋਲੋਂ ਹੋਈ ਸੀ, ਉਸ ਗਲਤੀ ਨੂੰ ਸਾਹਮਣੇ ਰੱਖ ਕੇ ਪਹਿਲਾਂ ਤਾਂ ਉਹਨੇ ਸਜ਼ਾ ਦੇਣੀ ਚਾਹੀ, ਫਿਰ ਉਹਨੇ ਮਨ ਬਦਲਿਆ ਕਿ ਸਜ਼ਾ ਦੇਵਾਂਗਾ ਰੌਲਾ ਰੱਪਾ ਪਏਗਾ ਵੀ ਮਾਰ ਦਿੱਤਾ ਮਾਰ ਦਿੱਤਾ। ਉਹਨੇ ਰਾਜਾ ਰਾਮ ਸਿੰਘ ਨੂੰ ਡੇਢ ਹਜ਼ਾਰ ਮੁਗਲ ਫੌਜ ਦਿੱਤੀ ਤੇ ਉਹਨੇ ਹੁਕਮ ਕੀਤਾ ਕਿ ਤੂੰ ਜਾ ਕੇ ਅਸਾਮ ਦੀ ਲੜਾਈ ਲੜ। ਉਹਨੂੰ ਉਸ ਮੁਹਿੰਮ ਤੇ ਭੇਜਿਆ। ਔਰ ਔਰੰਗਜ਼ੇਬ ਚੰਗੀ ਤਰ੍ਹਾਂ ਜਾਣਦਾ ਸੀ, ਜਿਹੜਾ ਵੀ ਜਰਨੈਲ ਫੌਜ ਸਮੇਤ ਅਸਾਮ ਦੀ ਮੁਹਿੰਮ ਤੇ ਗਿਆ, ਉਹ ਵਾਪਸ ਨਹੀਂ ਆਇਆ, ਜਿਉਂਦਾ ਨਹੀਂ ਆਇਆ। ਮੈਂ ਜ਼ਰੂਰ ਇਹਦਾ ਕਲੰਕ ਆਪਣੇ ਮੱਥੇ ਤੇ ਲਵਾਉਣਾ, ਇਹਨੂੰ ਉਧਰ ਭੇਜਦਾ, ਆਪੇ ਇਹਨੇ ਮਰ ਜਾਣਾ। ਉਹਨੂੰ ਇਹ ਸਜ਼ਾ ਦਿੱਤੀ ਗਈ, ਡੇਢ ਹਜ਼ਾਰ ਮੁਗਲ ਫੌਜ ਦਿੱਤੀ ਗਈ।
ਉਹਦਾ ਵੀ ਮੱਥਾ ਠਣਕਿਆ ਕਿ ਡੇਢ ਹਜ਼ਾਰ ਨਾਲ ਉੱਥੇ ਕੀ ਬਣੇਗਾ। ਉਹਨੇ ਚਾਰ ਹਜ਼ਾਰ ਆਪਣੀ ਰਾਜਪੂਤ ਸੈਨਾ ਜਿਹੜੀ ਉਹਦੇ ਕੋਲ ਤਨਖਾਹਦਾਰ ਸੀ, ਚਾਰ ਹਜ਼ਾਰ ਸੈਨਾ ਉਹਨੇ ਉਹ ਲਈ। ਡੇਢ ਹਜ਼ਾਰ ਉਹਦੇ ਕੋਲ ਔਰੰਗਜ਼ੇਬ ਦੀ ਫੌਜ ਆ ਗਈ, ਚਾਰ ਹਜ਼ਾਰ ਫੌਜ ਉਹਨੇ ਆਪਣੀ ਉਹ ਇਕੱਠੀ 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 ਕੀਤੀ ਤੇ ਅਸਾਮ ਦੀ ਮੁਹਿੰਮ ਤੇ ਗਿਆ। ਜਰਾ ਥੋੜਾ ਜਿਹਾ ਧਿਆਨ ਰੱਖਿਓ ਇਕਾਗਰ। ਜਦੋਂ ਉਹ ਅਸਾਮ ਦੀ ਮੁਹਿੰਮ ਤੇ ਗਿਆ ਤਾਂ ਉਹਨੂੰ ਉੱਥੇ ਜਾਂਦੇ ਨੂੰ ਇਹ ਗੱਲ ਸਮਝ ਵਿੱਚ ਆਈ ਕਿ ਗੁਰੂ ਤੇਗ ਬਹਾਦਰ ਸਾਹਿਬ ਵੀ ਇਸੇ ਇਲਾਕੇ ਵਿੱਚ ਹੈ। ਰਾਜਾ ਰਾਮ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਨੂੰ ਢਾਕੇ ਜਾ ਕੇ ਮਿਲਿਆ। ਮਹਾਰਾਜ ਨਾਲ ਗੱਲਬਾਤ ਹੋਈ, ਬੜਾ ਇਹਨੇ ਪਿਆਰ ਕੀਤਾ, ਸੰਗਤ ਵਿੱਚ ਬੈਠਾ ਰਿਹਾ, ਉਪਦੇਸ਼ ਮਹਾਰਾਜ ਦੇ ਸੁਣੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਇਸ ਮਿਲਣੀ ਦਾ ਇੱਕ ਚੰਗਾ ਨਤੀਜਾ ਨਿਕਲਿਆ। ਰਾਜਾ ਰਾਮ ਸਿੰਘ ਨਮਸਕਾਰ ਕਰਕੇ ਵਾਪਸ ਆਪਣੀ ਮੁਹਿੰਮ ਤੇ ਆ ਗਿਆ। ਜਿਹੜੇ ਅਸਾਮ ਵਾਲੇ ਲੋਕ ਸਨ, ਜਿਹੜੇ ਲਗਾਤਾਰ ਸ਼ਾਹਜਹਾਨ ਦੇ ਜ਼ਮਾਨੇ ਤੋਂ ਲੜਦੇ ਹੀ ਆ ਰਹੇ ਸਨ ਤੇ ਲਗਾਤਾਰ ਖੂਨ ਡੋਲ ਰਹੇ ਸਨ ਆਪਣੇ ਰਾਜ ਦੀ ਸਲਾਮਤੀ ਲਈ, ਉਹਨਾਂ ਵੀ ਵਿਚਾਰ ਬਣਾਇਆ ਕਿ ਇੱਥੇ ਕੋਈ ਮਹਾਂਪੁਰਖ ਆਏ ਨੇ, ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇ ਵਾਰਸ ਨੇ, ਆਪਾਂ ਮਿਲੀਏ। ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੰਗਤ ਵਿੱਚ ਉਪਦੇਸ਼ ਦਿੱਤਾ, ਉਹਨਾਂ ਨਾਲ ਵੀ ਗੱਲ ਗੱਲਬਾਤ ਕੀਤੀ, ਦੁੱਖ ਦਰਦ ਉਹਨਾਂ ਦਾ ਵੀ ਸੁਣਿਆ। ਅਖੀਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਸ ਨਤੀਜੇ ਤੇ ਪਹੁੰਚੇ ਕਿ ਦੋਵਾਂ ਨਾਲ ਗੱਲਬਾਤ ਕਰਕੇ ਦੋਵਾਂ ਨੂੰ, ਰਾਜਾ ਰਾਮ ਸਿੰਘ ਔਰ ਰਾਜਾ ਚੱਕਰਧਵਜ ਜਿਹੜਾ ਉਹ ਅਹੋਮੀਆਂ ਦਾ ਮੁਖੀ ਸੀ ਉਸ ਵੇਲੇ, ਮਹਾਰਾਜ ਨੇ ਦੋਵੇਂ ਆਹਮਣੇ ਸਾਹਮਣੇ ਬਿਠਾਏ, ਦੋਵੇਂ ਆਹਮਣੇ ਸਾਹਮਣੇ ਬਿਠਾਏ। ਜਿੱਥੇ ਔਰੰਗਜ਼ੇਬ ਫੇਲ ਹੋ ਰਿਹਾ ਸੀ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਾਮਯਾਬ ਹੋ ਰਹੇ ਸੀ। ਦੋਵਾਂ ਨੂੰ ਆਹਮਣੇ ਸਾਹਮਣੇ ਬਿਠਾਇਆ। ਜਿਹੜੀ ਕਈ ਸਾਲਾਂ ਦੀ ਖੂਨ ਡੋਲਵੀਂ ਲੜਾਈ ਤੇ ਉਜਾੜੇ ਦਾ ਕਾਰਨ ਬਣੀ ਹੋਈ ਸੀ, ਅੱਜ ਉਹ ਦੋਨੋਂ ਜਰਨੈਲ ਬਿਠਾ ਕੇ ਮਹਾਰਾਜ ਨੇ ਸੁਲ੍ਹਾ ਕਰਾਈ। ਲੜਾਈ ਕਾਹਦੀ? ਸਰਹੱਦ ਦੀ। ਲੜਾਈ ਕਾਹਦੀ? ਇਲਾਕਿਆਂ ਦੀ। ਮੇਰਾ ਇਲਾਕਾ ਇੰਨਾ ਸੀ, ਇਹਨੇ ਮੱਲ ਲਿਆ, ਦੂਜਾ ਕਹਿੰਦਾ ਇਹਨੇ ਖੋਹ ਲਿਆ। ਆਪਣੇ ਰਾਜ ਦੀ ਸਲਾਮ। ਗੁਰੂ ਤੇਗ ਬਹਾਦਰ ਸਾਹਿਬ ਦੋਨਾਂ ਨੂੰ ਸਮਝਾਉਣ ਵਿੱਚ ਕਾਮਯਾਬ ਹੋਏ। ਮਹਾਰਾਜ ਦੀ ਸਮਰੱਥਾ ਜ਼ਾਹਰ ਹੋਈ। ਗਰੀਬ ਨਵਾਜ਼ ਸਤਿਗੁਰੂ ਨੇ ਆਖਿਆ, ਤੁਸੀਂ ਆਪੋ ਆਪਣੀਆਂ ਹੱਦਾਂ ਤੇ ਕਾਇਮ ਹੋ ਜਾਓ, ਕੋਈ ਕਿਸੇ ਦਾ ਇਲਾਕਾ ਨਹੀਂ ਮੱਲੇਗਾ। ਕਿਉਂ ਮਰਦੇ ਹੋ? ਕਿਉਂ ਉਜੜਦੇ ਹੋ? ਕਿਉਂ ਘਰ ਬਰਬਾਦ ਕਰਦੇ ਹੋ? ਲਗਾਤਾਰ ਮਨੁੱਖਤਾ ਦਾ ਘਾਣ ਹੋ ਰਿਹਾ, ਕੀ ਲੱਭ ਰਿਹਾ ਤੁਹਾਨੂੰ?
ਮਹਾਰਾਜ ਨੇ ਜੋ ਸੱਚ ਦਾ ਉਪਦੇਸ਼ ਸੀ, ਗੁਰੂ ਨਾਨਕ ਜੀ ਦੇ ਘਰ ਦਾ ਜੋ ਸੁਨੇਹਾ ਸੀ, ਉੱਥੇ ਦੋਵਾਂ ਨੂੰ ਬਰਾਬਰ ਵੰਡਿਆ। ਔਰ ਤੁਸੀਂ ਮਾਣ ਕਰਿਓ ਇਸ ਗੱਲ ਦੇ ਉੱਤੇ, ਜਿੱਥੇ ਔਰੰਗਜ਼ੇਬ ਕਾਮਯਾਬ ਨਹੀਂ ਸੀ ਹੋ ਰਿਹਾ, ਉੱਥੇ ਅੱਜ ਉਹ ਵੀ ਮੌਕਾ ਆਇਆ। ਦੋਵਾਂ ਫੌਜਾਂ ਨੇ ਢਾਲਾਂ ਨਾਲ ਮਿੱਟੀ ਇਕੱਠੀ ਕੀਤੀ, ਆਪਣੀਆਂ ਢਾਲਾਂ ਨਾਲ ਮਿੱਟੀ ਇਕੱਠੀ ਕੀਤੀ, ਉੱਚਾ ਥੜਾ ਬਣਾਇਆ। ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਦੋਨਾਂ ਤਰਫਾਂ ਤੋਂ ਫੌਜਾਂ ਨੇ ਹੱਥ ਜੋੜਿਆ, ਮਹਾਰਾਜ ਤੁਸੀਂ ਇਸ ਥੜੇ ਦੇ ਉੱਤੇ ਬੈਠੋ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਸ ਮਿੱਟੀ ਦੇ ਉੱਚੇ ਥੜੇ ਤੇ ਬਿਠਾ ਕੇ ਸਾਹਮਣੇ ਸਾਰੀ ਫੌਜ ਨੂੰ ਬਿਠਾਇਆ, ਦੋਨਾਂ ਫੌਜਾਂ ਨੂੰ ਬਿਠਾ ਕੇ ਦੋਨੋਂ ਜਰਨੈਲ ਬੈਠੇ। ਆਖਿਆ ਮਹਾਰਾਜ ਹੁਣ ਸਾਂਝਾ ਉਪਦੇਸ਼ ਦਿਓ। ਗੁਰੂ ਤੇਗ ਬਹਾਦਰ ਸਾਹਿਬ ਖੂਨ ਦੇ ਪਿਆਸੇ ਉਹਨਾਂ ਲੋਕਾਂ ਦੀ ਪਿਆਸ ਨੂੰ ਜ਼ਿੰਦਗੀ ਚੋਂ ਕੱਢ ਕੇ ਕਿ ਕਾਹਨੂੰ ਖੂਨ ਦੇ ਪਿਆਸੇ ਹੁੰਦੇ ਆ, ਮਹਾਰਾਜ ਨੇ ਭਰਮ ਭੇਦ ਮਿਟਾ ਕੇ ਦੋਨਾਂ ਫੌਜਾਂ ਨੂੰ ਸਾਂਝਾ ਉਪਦੇਸ਼ ਦਿੱਤਾ। ਔਰ ਅੱਜ ਉੱਥੇ ਆਸਾਮ ਦੇ ਵਿੱਚ ਉਹ ਗੁਰਦੁਆਰਾ ਧੋਬੜੀ ਸਾਹਿਬ ਮੌਜੂਦ ਹੈ। ਧੋਬੜੀ ਸਾਹਿਬ ਦਾ ਇਤਿਹਾਸ ਪੜ੍ਹ ਕੇ ਦੇਖ ਲਿਓ, ਗੁਰਦੁਆਰਾ ਧੋਬੜੀ ਸਾਹਿਬ ਮੌਜੂਦ ਹੈ, ਉਸ ਇਤਿਹਾਸ ਨੂੰ ਦਰਸਾ ਰਿਹਾ ਹੈ। ਜਦੋਂ ਇਹ ਖਬਰ ਔਰੰਗਜ਼ੇਬ ਨੂੰ ਪਹੁੰਚੀ, ਔਰੰਗਜ਼ੇਬ ਨੂੰ ਅੱਗ ਲੱਗ ਉੱਠੀ। ਬਾਦਸ਼ਾਹ ਮੈਂ ਹੋਵਾਂ, ਰਾਜਾ ਮੈਂ ਹੋਵਾਂ, ਤਖਤ ਦਾ ਸ਼ਿੰਗਾਰ ਮੈਂ ਹੋਵਾਂ, ਫੌਜਾਂ ਮੇਰੇ ਕੋਲ ਹੋਣ, ਤਾਕਤ ਮੇਰੇ ਕੋਲ ਹੋਵੇ ਤੇ ਕਾਮਯਾਬ ਗੁਰੂ ਤੇਗ ਬਹਾਦਰ ਸਾਹਿਬ ਹੋਣ। ਇਹ ਕੌਣ ਹੁੰਦੇ ਨੇ ਲੜਾਈ ਰੁਕਵਾਉਣ ਵਾਲੇ? ਇਹ ਕੌਣ ਹੁੰਦੇ ਨੇ ਮੇਰੀਆਂ ਫੌਜਾਂ ਨੂੰ ਸਾਹਮਣੇ ਬਿਠਾ ਕੇ ਉਪਦੇਸ਼ ਦੇਣ ਵਾਲੇ? ਇਹ ਕੌਣ ਹੁੰਦੇ ਨੇ ਇਹਨਾਂ ਦੇ ਅੰਦਰ ਦੇ ਜਜ਼ਬੇ ਨੂੰ ਠੰਡਿਆਂ ਕਰਨ ਵਾਲੇ? ਔਰੰਗਜ਼ੇਬ ਬੜਾ ਤੜਫਿਆ, ਨਾਲ ਹੀ ਉਹਨੇ ਹੁਕਮ ਕੀਤਾ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵਾਪਸ ਮੁੜਦਿਆਂ ਨੂੰ ਆਗਰੇ ਤੋਂ ਹੀ ਗ੍ਰਿਫਤਾਰ ਕਰ ਲਿਆ। ਸੋਲਾਂ ਸੌ ਸੱਤਰ ਵਿੱਚ ਦਿੱਲੀ ਲੈ ਕੇ ਆਏ, ਦਿੱਲੀ ਲੈ ਕੇ ਆਏ। ਤਾਂ ਮੇਰਾ ਕਹਿਣ ਦਾ ਮਤਲਬ ਇਹ ਸੀਗਾ ਕਿ ਗੁਰੂ ਘਰ ਕਿੰਨੇ ਵੱਡੇ ਪਰਉਪਕਾਰ ਸਮਾਜ ਦੇ ਉੱਤੇ ਕਰ ਰਿਹਾ ਸੀ, ਗੁਰੂ ਘਰ ਕਿਵੇਂ ਸਮਾਜ ਨੂੰ ਇਕੱਠਿਆਂ ਕਰ ਰਿਹਾ ਸੀ, ਜੋੜ ਰਿਹਾ ਸੀ ਸਿਰ, ਗੁਰੂ ਘਰ ਕਿੱਦਾਂ ਦੀ ਕਰਨੀ ਪੈਦਾ ਕਰ ਰਿਹਾ ਸੀ, ਸਮਾਜ ਦੀ ਨੁਹਾਰ ਕਿੱਦਾਂ ਦੀ ਪੇਸ਼ ਹੋ ਰਹੀ ਸੀ। ਪਰ ਦੂਜੇ ਪਾਸੇ ਜਿਹੜਾ ਆਲਾ ਦੁਆਲਾ ਤੇ ਪੁਰਾਣਾ ਧਾਰਮਿਕ ਸਿਲਸਿਲਾ, ਰਾਜਨੀਤਿਕ ਸਿਲਸਿਲਾ, ਉਹ ਸਮਾਜ ਦੀ ਨੁਹਾਰ ਕਿੱਦਾਂ ਦੀ ਬਣਾ ਕੇ ਰੱਖ ਰਿਹਾ ਸੀ। ਅੱਜ ਅਸੀਂ ਜਦੋਂ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ ਇਕੱਤਰ ਹੋਏ ਹਾਂ, ਜਰਾ ਇਸ ਗੱਲ ਦਾ ਅਹਿਸਾਸ ਰੱਖਿਓ, ਉਹ ਵੀ ਸਮਾਂ ਆਇਆ ਜਦੋਂ ਸੋਲਾਂ ਸੌ ਪਝੱਤਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਤੀਜੀ ਵਾਰ ਉਹ ਕਸ਼ਮੀਰੀ ਪੰਡਤਾਂ ਵਾਲੀ ਫਰਿਆਦ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਨਿਕਲੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸ ਵੇਲੇ ਪੂਰੀ ਪੂਰੀ ਸੂਚਨਾ ਸੀ, ਅਹਿਸਾਸ ਸੀ ਮਹਾਰਾਜ ਨੂੰ। ਗਰੀਬ ਨਵਾਜ ਸਤਿਗੁਰੂ ਚੰਗੀ ਤਰ੍ਹਾਂ ਜਾਣਦੇ ਸਨ ਕਿ ਹਿਲਜੁਲ ਆਲੇ ਦੁਆਲੇ ਦੀ ਔਰ ਆਲੇ ਦੁਆਲੇ ਤੋਂ ਕੱਸਿਆ ਹੋਇਆ ਸਿਕੰਜਾ, ਜਿਹੜੀ ਨਿਗਾਹ ਹੈ ਹਕੂਮਤ ਦੀ, ਇਹ ਦੱਸਦੀ ਹੈ ਕਿ ਭਾਣਾ ਇਸ ਵਾਰੀ ਵੀ ਕੋਈ ਇਦਾਂ ਦਾ ਹੀ ਵਾਪਰੇਗਾ, ਪਰ ਇਸ ਵਾਰੀ ਹੱਦਾਂ ਬੰਨੇ ਪਾਰ ਹੋਣਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਤੁਰਨ ਲੱਗਿਆਂ ਮੁਖੀ ਸਿੱਖਾਂ ਦੇ ਰਾਹੀਂ ਬਾਲ ਗੋਬਿੰਦ ਰਾਏ ਜੀ ਨੂੰ ਗੁਰਤਾ ਗੱਦੀ ਬਖਸ਼ ਗਏ ਸਨ। ਅਸੀਂ ਚੱਲੇ ਆ ਪ੍ਰਚਾਰ ਫੇਰੀ ਤੇ, ਲੋੜ ਪਈ ਔਰੰਗਜ਼ੇਬ ਨਾਲ ਵੀ ਆਹਮਣੇ ਸਾਹਮਣੇ ਗੱਲ ਕਰਾਂਗੇ, ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ, ਲੇਕਿਨ ਹਾਲਾਤ ਇਹ ਦੱਸਦੇ ਨੇ ਕਿ ਇਸ ਵਾਰ ਸ਼ਾਇਦ ਜੇ ਇਹ ਗੱਲ ਬਣ ਗਈ ਤਾਂ ਵਾਪਸ ਨਹੀਂ ਆਉਣਾ। ਇਹ ਮਹਾਰਾਜ ਜਾਣਦੇ ਸਨ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਹੀ ਅਨੰਦਪੁਰ ਤੋਂ ਨਿਕਲੇ ਨੇ ਤਾਂ ਨੇੜੇ ਹੀ ਉੱਥੇ ਪਿੰਡ ਹੈ ਰੋਪੜ ਦੇ ਮਲਕਪੁਰ ਰੰਗਣਾ, ਉੱਥੋਂ ਗ੍ਰਿਫਤਾਰ ਕਰ ਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲੰਮਾ ਸਮਾਂ ਇਹਨਾਂ ਨੇ ਕੈਦ ਵਿੱਚ ਰੱਖਿਆ, ਲੋਹੇ ਦੇ ਪਿੰਜਰੇ ਵਿੱਚ ਬੰਦ ਰੱਖਿਆ। ਉਹ ਲੋਹੇ ਦਾ ਪਿੰਜਰਾ ਜਿਹਦੇ 'ਚ ਨਾ ਬੈਠਿਆ ਜਾ ਸਕਦਾ ਸੀ, ਲੇਟਣ ਵਾਲੀ ਗੱਲ ਤਾਂ ਬਹੁਤ ਦੂਰ ਦੀ ਹੈ। ਜਿਹਦੇ ਆਲੇ ਦੁਆਲੇ ਏਦਾਂ ਤਿੱਖੇ ਸੂਏ ਲੱਗੇ ਹੋਏ ਸਨ ਕਿ ਜੇ ਬੰਦਾ ਇੱਧਰ ਢੋਹ ਲਾਉਣ ਦੀ ਕੋਸ਼ਿਸ਼ ਕਰੇ ਇੱਧਰੋਂ ਚੁਭਣ, ਜੇ ਇੱਧਰ ਕੋਸ਼ਿਸ਼ ਕਰੇ ਤਾਂ ਇੱਧਰੋਂ ਚੁਭਣ। ਇੰਨਾ ਕਸ਼ਟ ਦਿੱਤਾ ਗਿਆ ਮਹਾਰਾਜ ਨੂੰ। ਤੇ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ, ਆਖਰ ਕਾਹਦੇ ਬਦਲੇ, ਕਿਉਂ, ਕਾਰਨ। ਜਦੋਂ ਤੁਸੀਂ ਕਾਰਨ ਵੱਲ ਧਿਆਨ ਦਿਓਗੇ ਨਾ ਤਾਂ ਤੁਹਾਨੂੰ ਅੱਜ ਦਾ ਜਿਹੜਾ ਮਾਹੌਲ ਹੈ ਇਹਦੇ ਵਿੱਚ ਵੀ ਜੀਣਾ ਆ ਜਾਏਗਾ, ਕਿਉਂਕਿ ਕਾਰਨਾਂ ਵੱਲ ਧਿਆਨ ਦਿੱਤਿਆਂ ਤੁਹਾਨੂੰ ਅੱਜ ਦੇ ਆਲੇ ਦੁਆਲੇ ਦੀ ਵੀ ਸਮਝ ਆ ਜਾਏਗੀ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ, ਮਹਾਰਾਜ ਦੇ ਸਾਹਮਣੇ ਸ਼ਰਤਾਂ ਰੱਖੀਆਂ ਸਨ, ਇਸਲਾਮ ਕਬੂਲ ਕਰ ਲਓ ਨੰਬਰ ਇੱਕ। ਦੂਜੀ ਸ਼ਰਤ ਸੀ, ਜੇ ਤੁਸੀਂ ਏਡੇ ਵੱਡੇ ਗੁਰੂ ਹੋ ਤਾਂ ਕਰਾਮਾਤ ਵਿਖਾਓ। ਤੀਜੀ ਸ਼ਰਤ ਸੀ, ਜੇ ਤੁਹਾਨੂੰ ਇਹ ਦੋ ਨਾ ਮਨਜ਼ੂਰ ਹੋਣ ਤਾਂ ਫਿਰ ਮਰਨ ਲਈ ਤਿਆਰ ਹੋ ਜਾਓ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਿਨਾਂ ਵਿਚਾਰ ਕੀਤਿਆਂ ਸੋਚਿਆ ਜੋ, ਕਿਉਂਕਿ ਗੁਰੂ ਘਰ ਨੂੰ ਇੰਨਾ ਸੋਚਣ ਦੀ ਲੋੜ ਨਹੀਂ ਸੀ, ਮਹਾਰਾਜ ਦੀ ਤਿਆਰੀ ਸੀ। ਗਰੀਬ ਨਵਾਜ਼ ਨੇ ਆਖਿਆ, ਕਰਾਮਾਤ ਗੁਰੂ ਨਾਨਕ ਦੇ ਘਰ ਦਾ ਰਾਹ ਨਹੀਂ, ਕਰਾਮਾਤ ਗੁਰੂ ਨਾਨਕ ਦੇ ਘਰ ਦਾ ਰਾਹ ਨਹੀਂ, ਕਰਾਮਾਤ ਕਹਿਰ ਹੈ, ਉਹ ਨਹੀਂ ਹੋ ਸਕਦਾ। ਨੰਬਰ ਦੋ, ਤੁਸੀਂ ਕਹਿੰਦੇ ਹੋ ਇਸਲਾਮ ਕਬੂਲ ਕਰ ਲਓ, ਇਹ ਮਨਜ਼ੂਰ ਨਹੀਂ। ਤੁਹਾਡੇ ਦਬਕੇ ਨਾਲ, ਤੁਹਾਡੇ ਡਰਾਵੇ ਨਾਲ, ਤੁਹਾਡੇ ਡੰਡੇ ਨਾਲ ਧਰਮ ਇਦਾਂ ਤਬਦੀਲ ਨਹੀਂ ਹੋਏਗਾ। ਰਹਿ ਗਈ ਤੀਜੀ ਗੱਲ, ਉਹ ਅਸੀਂ ਮੰਨ ਕੇ ਤੁਰੇ ਹੋਏ ਹਾਂ ਉਹ ਸਾਡੇ ਖੂਨ ਵਿੱਚ ਹੈ, ਉਹ ਸਾਨੂੰ ਗੁਰੂ ਬਾਬੇ ਨੇ ਸਿਖਾਇਆ ਹੋਇਆ ਹੈ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਾਡੇ ਮਹਾਂਪੁਰਖ ਬਾਬਾ ਕਬੀਰ ਸਾਹਿਬ ਜੀ ਵਰਗਿਆਂ ਦੇ ਇਹ ਬੋਲ ਨੇ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਮਹਾਰਾਜ ਨੇ ਆਖਿਆ ਕਬੂਲ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਤਿੰਨ ਸਿੱਖਾਂ ਦੀ ਦਰਦਨਾਕ ਸ਼ਹਾਦਤ ਹੋਈ। ਉਹਦਾ ਕਾਰਨ ਵੀ ਇਹ ਸੀ ਕਿ ਇਹ ਸ਼ਹਾਦਤਾਂ ਨੂੰ ਦੇਖ ਕੇ ਸ਼ਾਇਦ ਹੋ ਸਕਦਾ ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਚ ਆ ਜਾਏ, ਸ਼ਾਇਦ ਮੰਨ ਜਾਣ, ਸ਼ਾਇਦ ਇਹਨਾਂ ਦਾ ਮਨ ਦਰਵ ਜਾਏ, ਕਿਸੇ ਤਰੀਕੇ ਨਾਲ ਮੰਨ ਜਾਏ। ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਭਾਈ ਮਤੀ ਦਾਸ ਚੀਰਿਆ ਗਿਆ। ਭਾਈ ਸਤੀ ਦਾਸ ਜੀ ਨੂੰ ਪੈਰਾਂ ਵਾਲੇ ਪਾਸਿਓਂ ਰੂੰ ਲਪੇਟ ਕੇ, ਸਾਧ ਸੰਗਤ ਰੂੰ ਦੀ ਅੱਗ ਬੜੀ ਭੈੜੀ ਹੈ, ਇੱਕਦਮ ਨਹੀਂ ਮੱਚਦੀ, ਉਹ ਸੁਲਗਦੀ ਸੁਲਗਦੀ ਅੱਗੇ ਸੁਲਗਦੀ ਹੈ। ਰੂੰ ਲਪੇਟ ਕੇ ਬੰਨ੍ਹ ਕੇ ਉਹਦੇ ਘੇਰੇ ਘੇਰੇ ਰੂੰ ਰੱਸੀਆਂ ਨਾਲ ਉਹਨੂੰ ਪੈਰਾਂ ਵਾਲੇ ਪਾਸਿਓਂ ਜਿਉਂਦਿਆਂ ਅੱਗ ਲਾਈ ਗਈ। ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਵਿੱਚ ਬਿਠਾ ਕੇ ਦੱਬ ਕੇ ਅੱਗ ਡਾਹ ਕੇ ਉਬਾਲ ਦਿੱਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛਿਆ ਗਿਆ, ਮਹਾਰਾਜ ਤੁਹਾਡਾ ਕੀ ਇਰਾਦਾ ਹੈ? ਮਹਾਰਾਜ ਕਹਿਣ ਲੱਗੇ, ਮੈਂ ਜ਼ਾਹਰ ਕਰ ਚੁੱਕਾ ਹਾਂ, ਮੈਂ ਕਹਿ ਚੁੱਕਾ ਹਾਂ ਔਰ ਫੇਰ ਕਹਿੰਦਾ ਹਾਂ, ਮੌਤ ਤੋਂ ਨਹੀਂ ਡਰਦੇ। ਅਸੀਂ ਆਪਣੇ ਨਿਸ਼ਾਨੇ ਤੇ ਕਾਇਮ ਹਾਂ, ਸਾਡਾ ਨਿਸ਼ਾਨਾ ਉਸੇ ਤਰ੍ਹਾਂ ਹੈ, ਜੇ ਤੁਸੀਂ ਅੱਜ ਛੱਡ ਦਿਓਗੇ ਉਸੇ ਤਰੀਕੇ ਨਾਲ ਹੀ ਚੱਲਾਂਗੇ। ਨਿਸ਼ਾਨੇ ਤੋਂ ਤੁਸੀਂ ਥਿੜਕਾ ਨਹੀਂ ਸਕਦੇ, ਸਾਡੇ ਮਨ 'ਚ ਕੋਈ ਇਦਾਂ ਦਾ ਡਰ ਖੌਫ ਪੈਦਾ ਨਹੀਂ ਕਰ ਸਕਦੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਤਾਂ ਸਮਾਜ ਵਿੱਚ ਵੀ ਹੋਕਾ ਦੇ ਰਹੇ ਸਨ, ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ। ਡਰਨਾ ਤੇ ਪਾਪ ਹੈ ਤੇ ਡਰਾਉਣਾ ਵੀ ਤੇ ਪਾਪ ਹੈ ਨਾ, ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਤਾਂ ਪਾਪ ਹੈ ਨਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਦ੍ਰਿੜ ਇਰਾਦੇ ਨੂੰ ਜ਼ਾਹਰ ਕੀਤਾ। ਜਲਾਦ ਦੇ ਇੱਕ ਵਾਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਨਾਲੋਂ ਅਲੱਗ ਹੋਇਆ। ਮੈਂ ਸਮਾਪਤੀ ਕਰਾਂ। ਅੱਜ ਉਹ ਵੀ ਸਮਾਂ ਆਇਆ ਜਦੋਂ ਨੌ ਸਾਲ ਦੀ ਲਗਭਗ ਉਮਰ 'ਚ ਬਾਲ ਗੋਬਿੰਦ ਜੀ ਦੇ, ਗੋਬਿੰਦ ਰਾਏ ਜੀ ਦੇ, ਸਤਿਗੁਰੂ ਜੀ ਦੇ ਉਸ ਇੱਕੋ ਇੱਕ ਅੱਖਾਂ ਦੇ ਤਾਰੇ ਦੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਹਾਰਾਜ ਤੁਰੇ, ਸੰਗਤ ਸਮੇਤ ਸ੍ਰੀ ਕੀਰਤਪੁਰ ਸਾਹਿਬ ਆਏ। ਜਦੋਂ ਮਹਾਰਾਜ ਨੂੰ ਇਹ ਪਤਾ ਲੱਗਾ ਕਿ ਪਿਤਾ ਗੁਰੂ ਜੀ ਦਾ ਸੀਸ ਭਾਈ ਜੈਤਾ ਜੀ, ਭਾਈ ਉਦੈ ਜੀ ਤੇ ਉਹਨਾਂ ਦੇ ਸਾਥੀ ਲੈ ਕੇ ਦਿੱਲੀ ਤੋਂ ਲਗਾਤਾਰ ਸਫ਼ਰ ਕਰਦਿਆਂ ਅਨੰਦਪੁਰ ਸਾਹਿਬ ਨੂੰ ਆ ਰਹੇ ਨੇ, ਮਹਾਰਾਜ ਨੂੰ ਸੂਚਨਾ ਮਿਲਦਿਆਂ ਮਹਾਰਾਜ ਅਨੰਦਪੁਰ ਸਾਹਿਬ ਤੋਂ ਸੰਗਤਾਂ ਦੇ ਸਮੇਤ ਕੀਰਤਪੁਰ ਸਾਹਿਬ ਆਏ। ਕੀਰਤਪੁਰ ਸਾਹਿਬ ਦੇ ਸਥਾਨ ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੌ ਸਾਲ ਦੀ ਉਮਰ ਵਿੱਚ ਪਿਤਾ ਗੁਰੂ ਜੀ ਦਾ ਉਹ ਕੱਟਿਆ ਹੋਇਆ ਸੀਸ ਏਦਾਂ ਛਾਤੀ ਨਾਲ ਲਾਇਆ।
ਇਦਾਂ ਲਿਆ, ਇਦਾਂ ਪਿਆਰ ਨਾਲ ਛਾਤੀ ਨਾਲ ਲਾਇਆ। ਜਰਾ ਗੌਰ ਕਰੋ, ਇਸ ਨੌਂ ਸਾਲ ਦੀ ਉਮਰ ਵਿੱਚ ਜੋ ਪਿਤਾ ਜੀ ਘਰੋਂ ਗਏ ਸਨ, ਕਿਸ ਚਾਅ ਨਾਲ, ਕਿਸ ਉਮਾਹ ਨਾਲ। ਅੱਜ ਪਿਤਾ ਜੀ ਦਾ ਸਿਰਫ ਸੀਸ ਆਇਆ, ਧੜ ਨਹੀਂ ਆਇਆ। ਸਿਰਫ ਸੀਸ ਆਇਆ, ਧੜ ਨਹੀਂ ਆਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੀਰ ਦਾ ਦੋ ਥਾਈਂ ਸੰਸਕਾਰ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੀਸ ਛਾਤੀ ਨਾਲ ਲਾਇਆ, ਦੂਜੇ ਹੱਥ ਨਾਲ ਖਿੱਚ ਕੇ ਭਾਈ ਜੈਤਾ ਜੀ ਨੂੰ ਗਲ ਨਾਲ ਲਾਇਆ, ਉਹਨੂੰ ਪਿਆਰ ਕੀਤਾ, ਗੁਰੂ ਕਾ ਬੇਟਾ ਹੋਣ ਦਾ ਖਿਤਾਬ ਦਿੱਤਾ, ਮਾਣ ਕੀਤਾ ਮਹਾਰਾਜ ਨੇ। ਸੰਗਤ ਦੇ ਕਾਫਲੇ ਸਮੇਤ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਸਤਿਗੁਰੂ ਜੀ ਦੇ ਪਾਵਨ ਸੀਸ ਦਾ ਸੰਸਕਾਰ ਹੋਇਆ, ਜਿੱਥੇ ਅੱਜ ਗੁਰਦੁਆਰਾ ਸੀਸਗੰਜ ਹੈ ਸ੍ਰੀ ਅਨੰਦਪੁਰ ਸਾਹਿਬ। ਇੱਕ ਗੁਰਦੁਆਰਾ ਸੀਸਗੰਜ ਜਿੱਥੇ ਸਤਿਗੁਰੂ ਜੀ ਦੀ ਸ਼ਹਾਦਤ ਹੋਈ, ਉਹ ਦਿੱਲੀ ਚਾਂਦਨੀ ਚੌਂਕ ਵਿੱਚ ਵੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰੇ ਅਤੇ ਉਹਨਾਂ ਦੇ ਸਾਥੀਆਂ ਨੇ ਰਲ ਕੇ ਧੜ ਮਹਾਰਾਜ ਦਾ ਚੁੱਕਿਆ ਔਰ ਜਿੱਥੇ ਅੱਜ ਗੁਰਦੁਆਰਾ ਸ੍ਰੀ ਰਕਾਬਗੰਜ ਹੈ, ਆਪਣੇ ਘਰ ਵਿੱਚ ਰੱਖ ਕੇ ਪੂਰੇ ਘਰ ਨੂੰ ਅੱਗ ਲਾ ਦਿੱਤੀ ਸੀ। ਪੂਰੇ ਘਰ ਨੂੰ ਅੱਗ ਲਾ ਕੇ ਉਸ ਸ੍ਰੀ ਰਕਾਬਗੰਜ ਵਾਲੇ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਹੋਇਆ। ਮੈਂ ਬੇਨਤੀ ਕਰ ਰਿਹਾ ਸਾਂ, ਕਦੀ ਗੌਰ ਕਰਿਓ, ਅੱਜ ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਜਿਸ ਸਤਿਗੁਰੂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉਸ ਸਤਿਗੁਰੂ ਜੀ ਨੇ ਸਾਡੇ ਲਈ, ਮੈਂ ਇਹ ਸ਼ਬਦ ਕਹਾਂਗਾ ਜੀ, ਸਾਡੇ ਲਈ, ਇਸ ਸਮਾਜ ਲਈ, ਇਸ ਸਮਾਜ ਨੂੰ ਸੋਹਣਾ ਬਣਾਉਂਦਿਆਂ, ਇਸ ਸਮਾਜ ਦੇ ਪੈਰਾਂ ਚੋਂ ਜੰਜੀਰਾਂ ਕੱਟਦਿਆਂ, ਇਸ ਸਮਾਜ ਦੇ ਦੁੱਖ ਦਰਦ ਵੰਡਾਉਂਦਿਆਂ, ਅੱਜ ਆਪਣੇ ਪਿਤਾ ਗੁਰੂ ਜੀ ਦਾ ਸਿਰਫ ਸੀਸ ਹੀ ਜਿਹੜਾ ਆਇਆ ਉਹੀ ਛਾਤੀ ਨਾਲ ਲਾਇਆ ਸਾਡੇ ਬਦਲੇ। ਯਾਦ ਰੱਖਿਓ, ਉਸ ਮਾਂ ਗੁਜਰੀ ਨੂੰ ਜਿਸ ਨੇ ਆਪਣੇ ਪਤੀ ਨੂੰ ਬੜੀ ਰੀਝ ਨਾਲ, ਕਿਉਂਕਿ ਉਹ ਪਹਿਲਾਂ ਵੀ ਕਈ ਵਾਰੀ ਪ੍ਰਚਾਰ ਫੇਰੀਆਂ ਤੇ ਗਏ, ਕਈ ਵਾਰ ਮਾਤਾ ਜੀ ਨਾਲ ਜਾਂਦੇ ਰਹੇ ਨੇ, ਪਟਨਾ ਸਾਹਿਬ ਤੱਕ ਵੀ ਗਏ ਸਨ। ਅੱਜ ਉਹੀ ਆਪਣੇ ਪਤੀ ਦਾ ਕੱਟਿਆ ਹੋਇਆ ਸੀਸ ਆਪਣੇ ਇਕਲੌਤੇ ਲਖਤੇ ਜਿਗਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਖਲੋ ਕੇ ਉਸ ਮਾਂ ਨੇ ਵੀ ਕਬੂਲ ਕੀਤਾ। ਉਹ ਡੋਲੀ ਨਹੀਂ, ਉਹ ਘਬਰਾਈ ਨਹੀਂ, ਆਪਣੇ ਸਿਰ ਦਾ ਸਾਈਂ ਇਸ ਮਨੁੱਖਤਾ ਦੇ ਭਲੇ ਖਾਤਰ ਜੇ ਕੁਰਬਾਨ ਹੋਇਆ, ਉਸ ਮਾਂ ਨੇ ਵੀ ਅਕਾਲ ਪੁਰਖ ਦੇ ਭਾਣੇ ਨੂੰ ਸੱਤ ਕਰਕੇ ਮੰਨ ਲਿਆ।
ਕੋਸ਼ਿਸ਼ ਕਰਿਓ ਇਹ ਪ੍ਰਕਾਸ਼ ਪੁਰਬ ਮਨਾਉਂਦਿਆਂ ਸਤਿਗੁਰੂ ਜੀ ਨੇ ਜਿਹੜੇ ਸਾਡੇ ਲਈ ਪੂਰਨੇ ਪਾਏ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਰਾਹ ਵਿਖਾਇਆ, ਆਪਾਂ ਉਹਦੇ ਨੇੜੇ ਹੋਈਏ। ਉਹ ਜ਼ਹਿਰ ਜਿਹੜਾ ਸਮਾਜ ਵਿੱਚ ਭਰਿਆ ਸੀ, ਜਿਹੜਾ ਅੱਜ ਵੀ ਸਾਡੇ ਸਮਾਜ ਨੂੰ ਚੜ੍ਹ ਰਿਹਾ ਹੈ, ਇਹਦੇ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਉਹ ਜਾਤਾਂ ਬਰਾਦਰੀਆਂ ਤੇ ਵੰਡ ਵੰਡਾਈ ਵਾਲਾ, ਉਹ ਲੜਾਈ ਪੜਾਈ ਵਾਲਾ, ਇੱਕ ਦੂਜੇ ਨਾਲ ਨਫ਼ਰਤ ਦੇ ਰਾਹੀਂ ਲੜਦਿਆਂ, ਮਰਦਿਆਂ, ਵੱਢਦਿਆਂ, ਕੱਟਦਿਆਂ, ਜਿਹਦੇ ਚੋਂ ਮਹਾਰਾਜ ਨੇ ਕੱਢਿਆ। ਅੱਜ ਵੀ ਲੋੜ ਹੈ ਬਚਣ ਦੀ ਉਹਨਾਂ ਗੱਲਾਂ ਤੋਂ। ਅੱਜ ਵੀ ਸਾਨੂੰ ਉਸ ਰਾਹ ਤੇ ਤੁਰਨ ਦੀ ਲੋੜ ਹੈ। ਔਰ ਮੈਂ ਤਾਂ ਇਹ ਵੀ ਕਹਾਂਗਾ, ਅਸੀਂ ਸਤਿਗੁਰੂ ਦੀ ਬਾਣੀ ਨੂੰ ਨਮਸਕਾਰ ਕਰਨ ਵਾਲੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਅੱਜ ਮੌਜੂਦ ਹੈ ਸਾਡੇ ਕੋਲ। ਜੇ ਕਿਤੇ ਬਾਣੀ ਪੜ੍ਹਦੇ ਹਾਂ ਸਾਡੇ ਵਿੱਚ, ਚਲੋ ਏਡਾ ਵੱਡਾ ਮਸਲਾ ਤਾਂ ਨਹੀਂ, ਪਰ ਜੇ ਨਿੱਕੇ ਨਿੱਕੇ ਮਸਲੇ ਘਰਾਂ ਦੇ ਕਲੇਸ਼, ਗੁਰੂ ਤੇਗ ਬਹਾਦਰ ਸਾਹਿਬ ਵਿੱਚ ਬੈਠੇ ਤੇ ਏਡਾ ਵੱਡਾ ਕਲੇਸ਼ ਨਿਬੜ ਗਿਆ ਸੀ ਨਾ ਅਸਾਮ ਵਾਲਿਆਂ ਦਾ ਤੇ ਰਾਜਾ ਰਾਮ ਸਿੰਘ ਵਾਲਾ। ਗੁਰੂ ਵਿੱਚ ਬੈਠਿਆ ਤੇ ਏਡਾ ਵੱਡਾ ਇੱਕ ਕਲੇਸ਼ ਜਿਹੜਾ ਸਮਾਜ ਵਿੱਚ ਲਗਾਤਾਰ ਉਜਾੜਾ ਕਰ ਰਿਹਾ ਸੀ, ਬਰਬਾਦੀ ਹੋ ਰਹੀ ਸੀ, ਗੁਰੂ ਵਿੱਚ ਬੈਠਿਆ ਤੇ ਉਹ ਕਲੇਸ਼ ਵੀ ਨਿਬੜ ਗਿਆ। ਮੈਂ ਕਹਿੰਦਾ ਚਲੋ ਵੱਡਿਆਂ ਦੀ ਗੱਲ ਛੱਡ ਦਈਏ, ਵੱਡਿਆਂ ਥਾਵਾਂ ਦੀ ਗੱਲ ਛੱਡ ਦਈਏ, ਸਾਡੇ ਘਰਾਂ ਦੇ ਕਲੇਸ਼ ਤਾਂ ਨਿਬੜ ਹੀ ਸਕਦੇ ਜੀ ਜੇ ਗੁਰੂ ਵਿੱਚ ਬਹਿ ਜਾਏ। ਆਹ ਜਿਹੜੇ ਨਿੱਕੇ ਨਿੱਕੇ ਸਾਡੇ ਮਤਭੇਦ ਹੈ, ਇਹਨਾਂ ਨੂੰ ਤਾਂ ਦੂਰ ਅਸੀਂ ਕਰ ਹੀ ਸਕਦੇ ਹਾਂ ਜੇ ਗੁਰੂ ਸਾਡੇ ਵਿੱਚ ਬਹਿ ਜਾਏ। ਭਾਵੇਂ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰ ਇੱਕ ਥਾਂ ਤੇ ਹੈ, ਹਰ ਗੁਰਦੁਆਰੇ 'ਚ ਹੈ, ਪਰ ਅਸਲ 'ਚ ਗੁਰੂ ਸਾਡੇ 'ਚ ਬੈਠਾ ਨਹੀਂ ਹੈ। ਅਸੀਂ ਗੁਰੂ ਤੋਂ ਵਿੱਥ ਨਾਲ ਰਹਿੰਦੇ ਹਾਂ, ਗੁਰੂ ਤੋਂ ਦੂਰੀ ਨਾਲ ਰਹਿੰਦੇ ਹਾਂ। ਜੋ ਗੁਰੂ ਕਹਿੰਦਾ ਉਹਦਾ ਸਾਡੇ ਅੰਦਰ ਅਹਿਸਾਸ ਨਹੀਂ ਹੈ। ਅਸੀਂ ਆਪਣੀ ਮਰਜ਼ੀ ਨਾਲ, ਆਪਣੇ ਦਿਮਾਗ ਨਾਲ ਆਉਂਦੇ ਹਾਂ, ਉਦਾਂ ਹੀ ਭਰੇ ਭਰਾਏ ਆਏ ਤੇ ਭਰੇ ਭਰਾਏ ਹੀ ਉੱਠ ਕੇ ਚਲੇ ਗਏ, ਕੁਝ ਵੀ ਨਹੀਂ ਲੈ ਕੇ ਜਾਂਦੇ। ਅਸੀਂ ਕਿਸੇ ਪਾਸੇ ਨਹੀਂ ਲੱਗਦੇ। ਮੈਂ ਕੱਲ੍ਹ ਦੇ ਦੀਵਾਨ 'ਚ ਇਸ ਤੋਂ ਅੱਗੇ ਹੋਰ ਇੱਕ ਵਿਚਾਰ ਨੂੰ, ਇਤਿਹਾਸ ਦੇ ਪੱਖ ਨੂੰ ਤੇ ਗੁਰਬਾਣੀ ਦੇ ਪੱਖ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਉਮੀਦ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੁੰਦਰ ਪਰਉਪਕਾਰ।